ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਾਣਾ ਆਪਾਂ ਨੇ ਸਿੱਧੂ ਮੂਸੇਵਾਲੇ ਦੇ ਘਰ, ਹਵੇਲੀ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਬਲੌਗ ਦੇ ਨਾਲ, ਤੁਸੀਂ ਥੰਬਨੇਲ ਤੋਂ ਚੈੱਕ ਕਰ ਲਿਆ ਹੋਊਗਾ। ਤੇ ਜੁੜੇ ਰਹੋ ਬਲੌਗ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਇੰਨੇ ਦਿਨ ਬਲੌਗ ਤਾਂ ਨਹੀਂ ਲੈ ਕੇ ਆਏ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀਗਾ, ਤੇ ਹੁਣ ਆਪਾਂ ਡੇਲੀ ਬਲੌਗ ਪਾਇਆ ਕਰੀਏ, ਤੁਸੀਂ ਕਮੈਂਟਾਂ ਵਿੱਚ ਦੱਸਿਓ। ਤੇ ਸਾਰੇ ਜਾਣੇ ਆਪਦੀ ਰਾਏ ਜ਼ਰੂਰ ਦੇ ਕੇ ਜਾਇਓ ਕਮੈਂਟਾਂ ਵਿੱਚ। ਤੇ ਅੱਜ ਜਾ ਰਹੇ ਹਾਂ ਆਪਾਂ ਮੂਸੇ ਪਿੰਡ ਤੇ ਆਪਾਂ ਟਾਈਮ ਲੈਪਸ ਦੀ ਵੀਡੀਓ ਲਾਵਾਂਗੇ। ਤੇ ਹਜੇ ਤਾਂ ਆਪਾਂ ਪਿੰਡ ਹੀ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ। ਤੇ ਮਿੱਤਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਵੀ ਦਬਾ ਲਿਓ। ਤੇ ਮਿਲਦੇ ਆ ਤੁਹਾਨੂੰ ਅੱਜ ਸਿੱਧੂ ਮੂਸੇਵਾਲੇ ਦੇ ਘਰ ਜਾ ਕੇ। ਤੇ ਲੋ ਜੀ ਦੇਖੋ, ਸੰਗਰੂਰ ਪਹੁੰਚ ਗਏ ਸੀ, ਉਰੇ ਧਰਨਾ ਲੱਗਿਆ ਹੋਇਆ। ਤੇ ਹਾਂਜੀ, ਪਹੁੰਚ ਗਏ ਸੀਗੇ ਸਿੱਧੂ ਮੂਸੇਵਾਲੇ ਦੇ ਪਿੰਡ, ਮੂਸਾ ਪਿੰਡ ਦੇਖੋ। ਉਹ ਸੀਗੀ ਹਵੇਲੀ। ਲਓ ਜੀ, ਪਹੁੰਚ ਗਏ ਦੇਖੋ। ਲੋ ਜੀ ਦੇਖੋ, ਪਹੁੰਚ ਗਏ। ਤੇ ਲੋ ਜੀ, ਆਪਾਂ ਇੱਥੇ ਪਹੁੰਚ ਗਏ ਸੀਗੇ ਤੇ ਉਧਰ ਸਿੱਧੂ ਮੂਸੇਵਾਲੇ ਦੀ ਹਵੇਲੀ ਤੇ ਇੱਧਰ ਦੇਖੋ ਇਹਨਾਂ ਦਾ ਬੂਮ ਖੜਾ ਤੇ ਇਹਨਾਂ ਦੀ ਖੜੀ ਹੈ ਇਲੈਕਟ੍ਰਿਕ। ਤੇ ਇੱਧਰ ਫੋਰਡ ਦੇਖੋ 3630। ਦੇਖੋ ਜੀ, ਆਹ ਸਿੱਧੂ ਬਾਈ ਦਾ 911 ਖੜਾ ਜੀ, ਦੇਖੋ।
ਤੇ ਇੱਧਰ ਝੋਟਾ 9049 ਦੇਖੋ ਬਾਈ, ਸਿੱਧੂ ਬਾਈ ਦਾ ਖੜਾ ਦੇਖੋ ਜੀ। ਤੇ ਆ ਉਹਨਾਂ ਦਾ 911 ਤੇ ਆ ਉਹਨਾਂ ਦੀ ਬਿੱਲੀ ਜੀਪ ਤੇ ਆ ਉਹ ਥਾਰ ਜਿਹਦੇ ਗੋਲੀਆਂ ਵੱਜੀਆਂ ਸੀ। ਤੇ ਆ ਉਹਨਾਂ ਦੀ ਟਰਾਲੀ ਜਿਹੜੇ TSB Bilge ਵਾਲੇ ਨੇ ਦਿੱਤੀ ਸੀ ਦੇਖੋ। ਬਾਕੀ ਆ ਦੇਖੋ ਕੱਲਾ ਕੱਲਾ ਦੇਖੋ, ਆਹ ਉਹਨਾਂ ਦੀ ਹਵੇਲੀ, ਹਵੇਲੀ ਦੇਖੋ। ਤੇ ਇੱਧਰ ਦੇਖੋ, ਦੇਖੋ ਜੀ ਹਵੇਲੀ ਉਹਨਾਂ ਦੀ। ਤੇ ਤੁਹਾਨੂੰ ਆਹ ਸਭ ਕੁਝ ਦਿਖਾਤਾ। ਦੇਖੋ ਬੁੱਤ ਉਹਨਾਂ ਦੇ ਇੱਧਰ ਦੇਖੋ, ਤੇ ਆਹ ਸਾਰਾ ਸਮਾਨ ਤੇ ਉਹ ਥਾਰ ਖੜੀ ਆ ਦੇਖੋ, ਜਿਹਦੇ ਬਾਈ ਦੇ ਲਾਸਟ ਰਾਈਡ ਕੀਤੀ ਸੀ। ਦੇਖੋ ਆਹ ਦੇਖੋ ਜੀ ਬਾਈ ਦਾ 911। ਤੇ ਹੁਣ ਚੱਲੇ ਆਪਾਂ ਸਮਾਧ ਵੱਲ। ਤੇ ਆ ਬਾਈ ਦਾ ਫੋਰਡ ਖੜਾ। ਤੇ ਹੁਣ ਚੱਲੇ ਆਪਾਂ ਸਮਾਧ ਵੱਲ, ਦਿਖਾਉਣੇ ਆ ਤੁਹਾਨੂੰ। ਤੇ ਲੋ ਜੀ ਹੁਣ ਆਪਾਂ ਚੱਲੇ ਆ ਸਮਾਧ ਵੱਲ ਤੇ ਉੱਥੇ ਜਾ ਕੇ ਦਿਖਾਉਣੇ ਆ ਤੁਹਾਨੂੰ। ਤੇ ਚੱਲਦੇ ਹਾਂ ਹੁਣ ਆਪਾਂ ਸਮਾਧ ਵੱਲ। ਤੇ ਬਾਕੀ ਦੇਖੋ ਇੱਧਰ ਹਵੇਲੀ ਦਾ ਮੇਨ ਗੇਟ ਆ। ਤੇ ਲੋ ਜੀ ਹੁਣ ਆਪਾਂ ਪਹੁੰਚ ਗਏ ਸਮਾਧ ਵੱਲ ਦੇਖੋ, ਤੇ ਗੱਡੀ ਪਾਰਕ ਕਰਤੀ ਆਪਾਂ। ਤੇ ਇੱਧਰ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਹੁਣ ਚੱਲਦੇ ਹਾਂ ਆਪਾਂ ਸਮਾਧ ਵੱਲ, ਦੇਖੋ ਅੰਦਰ। ਦੇਖੋ ਜੀ, ਤੇ ਆਹ ਸੀਗਾ ਬਾਈ ਦਾ ਟਾਹਲੀ ਵਾਲਾ ਖੇਤ, ਦੇਖੋ ਟਾਹਲੀ ਖੜੀ।
ਲੋ ਜੀ ਦੇਖੋ, ਆਹ ਸੀ ਬਾਈ ਦੀ ਸਮਾਧ ਦੇਖੋ। ਤੇ ਲੋ ਜੀ ਹੁਣ ਆਪਾਂ ਦੇਖ ਲਿਆ ਉਰੇ ਸਭ ਕੁਝ। ਦੇਖੋ ਬਾਈ ਜੀ ਦੀ ਸਮਾਧ ਤੇ ਉਧਰ ਟਾਹਲੀ ਵਾਲਾ ਖੇਤ, ਤੇ ਹੁਣ ਆਪਾਂ ਚੱਲੇ ਆਂ। ਦੇਖੋ ਬਾਕੀ। ਤੇ ਲੋ ਜੀ ਹੁਣ ਉੱਥੇ ਪਹੁੰਚੇ ਜਿੱਥੇ ਗੱਡੀ ਖੜੀ ਸੀਗੀ। ਆ ਦੇਖੋ ਨਿਸ਼ਾਨ ਲੱਗੇ ਤੇ ਉਹ ਦੇਖੋ ਕੰਧਾਂ ਤੇ ਗੋਲੀਆਂ ਵੱਜੀਆਂ ਹੋਈਆਂ, ਤੇ ਇੱਧਰ ਅੱਗੇ ਵੀ ਨੇ, ਤੇ ਆਹ ਉਹ ਨਿਸ਼ਾਨ ਆ ਦੇਖੋ। ਤੇ ਲੋ ਜੀ ਆਹ ਦੇਖੋ ਮੰਦਿਰ ਦੇ ਅੰਦਰ ਗੋਲ ਗੋਲ, ਤੇ ਉਹ ਦੇਖੋ, ਤੇ ਉਹ ਗੇਟ ਦੇਖੋ, ਗੇਟ ਤੇ ਨਿਸ਼ਾਨ ਲੱਗੇ ਹੋਏ ਨੇ।
ਕਾ ਦਿਖਾ ਦੇ ਆ ਸੀਗੀ ਕਹਾਂ ਕਦੇ ਕਾ ਸੀਗੀ।
ਉਹ ਸੀਗੀ, ਉਹ ਦੇਖੋ ਗੇਟ ਤੇ ਲੱਗੀਆਂ ਹੋਈਆਂ। ਤੇ ਆਹ ਦੇਖੋ ਜੀ ਗੱਡੀ ਆਹ ਉਰੇ ਖੜੀ ਸੀ, ਆਹ ਕ੍ਰੋਸ ਪਿਆ ਜਿੱਥੇ, ਤੇ ਉਹ ਦੇਖੋ ਕੰਧ ਤੇ ਗੋਲੀਆਂ। ਆਹ ਉਰੇ ਖੜੀ ਸੀ ਗੱਡੀ। ਤੇ ਆਹ ਦੇਖੋ ਜੀ, ਦੇਖ ਲਈ ਹੁਣ, ਤੇ ਆਪਾਂ ਹੁਣ ਚੱਲਾਂਗੇ ਘਰ ਨੂੰ ਤੇ ਦਿਖਾਉਣੇ ਆ ਤੁਹਾਨੂੰ। ਜੁੜੇ ਰਹੋ ਬਲੌਗ ਦੇ ਨਾਲ। ਤੇ ਲਓ ਜੀ ਮਿੱਤਰੋ, ਸਿੱਧੂ ਮੂਸੇਵਾਲੇ ਦੇ ਹਵੇਲੀ ਤੋਂ ਆ ਗਏ ਸੀ ਆਪਾਂ KFC ਖਾਣ ਪੀਣ, ਤੇ ਇੱਥੇ ਖਾ ਪੀ ਕੇ ਹੁਣ ਚੱਲਦੇ ਹਾਂ ਆਪਾਂ ਘਰੇ। ਤੇ ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, thanks for watching, bye.